ਹਲਕਾ ਖਡੂਰ ਸਾਹਿਬ ਤੋਂ ਅਕਾਲੀ ਦਲ ਨੂੰ ਲੱਗਾ ਵੱਡਾ ਝਟਕਾ, ਕਈ ਅਕਾਲੀ ਪਰਿਵਾਰ ਆਮ ਆਦਮੀ ਪਾਰਟੀ ਦੇ ਵਿੱਚ ਹੋਏ ਸ਼ਾਮਲ। ਹਲਕਾ ਖਡੂਰ ਸਾਹਿਬ ਦੇ ਅਧੀਨ ਆਉਂਦੇ ਪਿੰਡ ਪੱਖੋਪੁਰ ਦੇ ਕਈ ਪਰਿਵਾਰਾਂ ਨੇ ਆਮ ਆਦਮੀ ਪਾਰਟੀ ਦਾ ਪੱਲਾ ਫੜਿਆ। ਆਮ ਆਦਮੀ ਪਾਰਟੀ ਵਿੱਚ ਸ਼ਾਮਲ ਕਰਦਿਆਂ ਵਿਧਾਇਕ ਮਨਜਿੰਦਰ ਸਿੰਘ ਲਾਲਪੁਰਾ ਨੇ ਕੀਤਾ ਵੱਡਾ ਵਾਅਦਾ, ਆਉਣ ਵਾਲੇ ਦਿਨਾਂ 'ਚ ਤੇਜ਼ੀ ਨਾਲ ਹੋਵੇਗਾ ਪਿੰਡ ਦਾ ਵਿਕਾਸ। ਆਮ ਆਦਮੀ ਪਾਰਟੀ 'ਚ ਸ਼ਾਮਲ ਹੋਏ ਪਰਿਵਾਰਾਂ ਨੇ ਆਖਿਆ, ਪਿਛਲੀਆਂ ਸਰਕਾਰਾਂ ਨੇ ਨਹੀਂ ਲਈ ਸਾਡੀ ਸਾਰ ਅਤੇ ਨਾ ਹੀ ਪਿੰਡ ਦਾ ਵਿਕਾਸ ਕਰਵਾਇਆ। ਉਹਨਾਂ ਆਖਿਆ, ਲਾਲਪੁਰਾ ਸਾਹਿਬ ਹਰੇਕ ਪਰਿਵਾਰ ਦੀ ਸਾਰ ਲੈਂਦੇ ਨੇ ਤੇ ਕੰਮ ਕਰਵਾਉਂਦੇ ਨੇ। ਆਓ ਗੱਲ ਕਰਦੇ ਹਾਂ ਵਿਧਾਇਕ ਮਨਜਿੰਦਰ ਸਿੰਘ ਲਾਲਪੁਰਾ ਦੇ ਨਾਲ ਅਤੇ ਪਿੰਡ ਵਾਸੀਆਂ ਦਾ ਕੀ ਕਹਿਣਾ। ਤੁਸੀਂ ਦੇਖਦੇ ਰਹੋ GDS news channel ਦੇ ਨਾਲ, ਪੱਤਰਕਾਰ ਬਾਬਾ ਗੁਰਦਿਆਲ ਸਿੰਘ ਦੀ ਵਿਸ਼ੇਸ਼ ਰਿਪੋਰਟ।
ਜੀ, ਅੱਜ ਪਿੰਡ ਪੱਖੋਪੁਰ ਆਏ ਪਹੁੰਚੇ ਹੋ। ਕੀ ਕਹਿਣਾ ਚਾਹੁੰਦੇ ਹੋ? ਇੱਥੇ ਬਹੁਤ ਸਾਰੇ ਲੋਕ ਤੁਹਾਡੀ ਪਾਰਟੀ ਵਿੱਚ ਸ਼ਾਮਿਲ ਹੋਏ।
ਸਭ ਤੋਂ ਪਹਿਲਾਂ ਮੈਂ ਜਿੰਨੇ ਵੀ ਪਰਿਵਾਰ ਅੱਜ ਆਮ ਆਦਮੀ ਪਾਰਟੀ 'ਚ ਸ਼ਾਮਲ ਹੋਏ ਆ, ਉਹਨਾਂ ਨੂੰ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਵਧਾਈ ਦਿੰਦਾ ਤੇ ਵਿਸ਼ਵਾਸ ਦਿਵਾਉਣਾ ਕਿ ਆਪਣੇ ਪਰਿਵਾਰ ਵਾਂਗ ਹੀ ਉਹਨਾਂ ਦੇ ਨਾਲ ਜਿਹੜਾ ਉਹ ਚੱਲਾਂਗੇ। ਤੇ ਨਾਲ ਹੀ ਮੈਂ ਸਾਡੀ ਜਿਹੜੀ ਇੱਥੇ ਪਹਿਲੀ ਟੀਮ ਆ, ਉਹਨੂੰ ਵੀ ਵਧਾਈ ਦਿੰਦਾ ਕਿ ਉਹਨਾਂ ਦੇ ਪਰਿਵਾਰ ਦੇ ਵਿੱਚ ਜਿਹੜਾ ਉਹ ਵਾਧਾ ਹੋਇਆ ਤੇ ਅਸੀਂ ਸਾਰੇ ਰਲ ਕੇ ਇਸ ਨਗਰ ਦਾ, ਕਾਫੀ ਜਿਹੜਾ ਪਿੰਡ ਹੈ ਉਹ ਪਛੜਿਆ ਵਾ, ਕਾਫੀ ਕੰਮ ਇੱਥੇ ਹੋਣ ਵਾਲਾ ਵਾ ਤੇ ਉਹ ਸਾਰਾ ਅਸੀਂ ਕੰਮ ਜਿਹੜਾ ਉਹ ਕਰਾਂਗੇ। ਤੇ ਜੋ ਵੀ ਸਾਡੀਆਂ ਭੈਣਾਂ ਨੇ, ਸਾਡੇ ਬਜ਼ੁਰਗਾਂ ਨੇ, ਸਾਡੇ ਵੀਰਾਂ ਨੇ, ਕਿਸੇ ਨੇ ਗਰਾਊਂਡ ਦੀ ਮੁਸ਼ਕਲ ਦੱਸੀ ਆ, ਕਿਸੇ ਨੇ ਕੋਈ ਛੱਪੜ ਦੀ ਦੱਸੀ ਆ, ਕਿਸੇ ਨੇ ਕੋਈ ਗਲੀ ਦੀ ਦੱਸੀ ਆ, ਉਹਨੂੰ ਅਸੀਂ ਜਲਦੀ ਪੂਰਾ ਕਰਾਂਗੇ।
ਨਸ਼ੇ ਦੀ ਇਹ ਵੀ ਗੱਲ ਉੱਠੀ ਇੱਥੇ ਕਿ ਨਸ਼ਾ ਬਹੁਤ ਵਿਕਦਾ ਔਰ ਬਹੁਤ ਸਾਰੇ ਬੱਚੇ ਜਿਹੜੇ ਨੇ ਉਹਦੇ ਸ਼ਿਕਾਰ ਹੁੰਦੇ।
ਇਹ ਪਹਿਲੀ ਵਾਰ ਹੋਇਆ ਕਿ ਕਿਸੇ ਸਰਕਾਰ ਨੇ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਛੇੜੀ ਹੋਵੇ ਤੇ ਕੋਈ ਇਹ ਗੱਲਾਂ ਸੁਣਦਾ ਵਾ, ਨਹੀਂ ਤੇ ਅਸੀਂ ਇਹੋ ਸੁਣਦੇ ਰਹੇ, ਇੱਕ ਸਰਕਾਰ ਆਉਂਦੀ ਹੁੰਦੀ ਸੀ ਤੇ ਉਹਨਾਂ ਕਹਿ ਦੇਣਾ ਵੀ ਅਸੀਂ ਖਤਮ ਕਰਤਾ, ਦੂਜਿਆਂ ਨੇ ਖਿਲਾਰਾ ਪਾਇਆ ਸੀ, ਦੂਜਿਆਂ ਨੇ ਆਉਣਾ ਤੇ ਉਹਨਾਂ ਆਉਣਾ ਅਸੀਂ ਖਤਮ ਕਰਤਾ, ਉਹਨਾਂ ਖਿਲਾਰਾ ਪਾਇਆ ਸੀ। ਤੇ ਪਹਿਲੀ ਸਰਕਾਰ ਆ ਜਿਹਦੇ ਵਿੱਚ ਐਮਐਲਏ ਵੀ ਸੁਣਦੇ ਆ ਵੀ ਹਾਂ ਠੀਕ ਆ, ਜੇ ਤੁਹਾਡੀ ਗੱਲ ਹੈਗਾ ਤੇ ਅਸੀਂ ਇੱਥੇ ਕਾਰਵਾਈ ਕਰਾਉਣ ਲਈ ਜਿਹੜੇ ਉਹ ਵਚਨਬੱਧ ਆ। ਤੇ ਨਹੀਂ ਤੇ ਮੈਂ ਪਹਿਲਾਂ ਵੀ ਬੜੀਆਂ ਪਾਰਟੀਆਂ ਦੇ ਇਕੱਠਾਂ ਦੇ ਵਿੱਚ ਸੁਣਦਾ ਰਿਹਾ ਵੀ ਜੇ ਕਿਸੇ ਨੇ ਉੱਠ ਕੇ ਮਾੜਾ ਮੋਟਾ ਕਹਿ ਦੇਣਾ ਵੀ ਨਸ਼ਾ ਬੜਾ, ਤੇ ਜੇ ਐਮਐਲਏ ਮੰਤਰੀ ਘਰੇ ਨਹੀਂ ਗਿਆ ਹੁੰਦਾ ਤੇ ਦੂਜੇ ਉਹਦੇ ਗਲ ਪੈ ਜਾਂਦੇ ਹੁੰਦੇ ਸੀ ਵੀ ਤੁਹਾਡੀ ਬਦਨਾਮੀ ਕਰਾਤੀ ਆ। ਤੇ ਇਹ ਪਹਿਲੀ ਵਾਰੀ ਹੋਇਆ ਵੀ ਕਿਸੇ 'ਚ ਕਹਿਣ ਦੀ ਹਿੰਮਤ ਰੱਖੀ ਆ ਤੇ ਕਿਸੇ ਨੇ ਸੁਣਨ ਦੀ ਰੱਖੀ ਆ, ਤੇ ਅਸੀਂ ਇਹ ਜਿਹੜੀ ਸੱਚਾਈ ਆ ਉਹਨੂੰ ਕਬੂਲਦੇ ਹੋਏ ਜਿੱਥੇ ਜਿੱਥੇ ਵੀ ਨਸ਼ਾ ਹੈਗਾ ਉਹਨੂੰ ਖਤਮ ਕਰਾਂਗੇ।
ਤੁਸੀਂ ਆਪਣੀ ਪੰਚਾਇਤ ਨੂੰ ਆਰਡਰ ਲਾਇਆ ਹੈ ਕਿ ਵੋਟਾਂ ਦੀ ਪਰਵਾਹ ਨਹੀਂ ਕਰਨੀ, ਨਸ਼ੇ ਵਾਲਿਆਂ ਦੇ ਖਿਲਾਫ ਕਾਰਵਾਈ ਕਰਨੀ।
ਇਹ ਤਾਂ ਸ਼ੁਰੂ ਤੋਂ ਹੀ ਜਦੋਂ ਦੀਆਂ ਆਪਣੀਆਂ ਪੰਚਾਇਤਾਂ ਬਣੀਆਂ ਤੇ ਹਲਕਾ ਖਡੂਰ ਸਾਹਿਬ ਪਹਿਲਾ ਆਪਣਾ ਹਲਕਾ ਬਣਿਆ ਜਿਹਦੇ ਵਿੱਚ ਆਪਣੀਆਂ ਸਾਰੀਆਂ ਪੰਚਾਇਤਾਂ ਨੇ ਮਤੇ ਪਾਏ ਸੀ ਕਿ ਅਸੀਂ ਚਿੱਟਾ ਵੇਚਣ ਵਾਲੇ ਦੇ ਮਗਰ ਜਿਹੜਾ ਨਹੀਂ ਜਾਵਾਂਗੇ, ਉਹਦੀ ਕੋਈ ਜ਼ਮਾਨਤ ਨਹੀਂ ਕਰਾਵਾਂਗੇ, ਉਹਨੂੰ ਥਾਣਿਓਂ ਪਠਾਣਿਓਂ ਨਹੀਂ ਛਡਾਵਾਂਗੇ। ਤੇ ਬਸ ਉਸੇ ਆਸ ਤੇ ਚੱਲੀ ਜਾਣ। ਬਾਕੀ ਆਸ ਤੇ ਹੀ ਦੁਨੀਆ ਖੜੀ ਹੈ, ਆਸ ਦੇ ਨਾਲ ਚੰਗੇ ਕਰਮਾਂ ਦੇ ਨਾਲ ਹੀ ਇਹ ਸਮਾਜ ਦਾ ਭਲਾ ਹੁੰਦਾ ਵਾ। ਤੇ ਉਹ ਅਸੀਂ ਪੂਰਾ ਜਿਹੜਾ ਆਪਣੇ ਬੱਚਿਆਂ ਨੂੰ ਸਾਂਭਣ ਦੇ ਲਈ ਜ਼ੋਰ ਲਾਵਾਂਗੇ। ਵੀਰ ਨੇ ਗਰਾਊਂਡ ਦੀ ਗੱਲ ਕੀਤੀ, ਗਰਾਊਂਡਾਂ ਹੋਣਗੀਆਂ ਤੇ ਬੱਚਿਆਂ ਨੇ ਨਸ਼ਿਆਂ ਤੋਂ ਜਿਹੜਾ ਹਟਣਾ ਵਾ। ਸੋ ਮੈਂ ਉਹਨੂੰ ਕਿਹਾ ਵੀ ਮੈਨੂੰ ਜਾਂਦੇ ਹੀ ਗਰਾਊਂਡ ਵਿਖਾ, ਕਿਉਂਕਿ ਮੇਰਾ ਵੈਸੇ ਵੀ ਸੁਭਾਅ ਆ ਕਿ ਜਿੱਥੇ ਬੱਚਿਆਂ ਤੇ ਸਭ ਤੋਂ ਪਹਿਲਾਂ ਕੰਮ ਕੀਤਾ ਜਾਵੇ। ਜਿਹੜੀ ਸਾਡੀ ਨਵੀਂ ਪਨੀਰੀ ਆ, ਸਾਡਾ ਝੋਨਾ ਹੀ ਹੋ ਗਿਆ, ਪਰ ਸਾਡੀ ਜਿਹੜੀ ਨਵੀਂ ਪਨੀਰੀ ਉਹਦੇ ਤੇ ਕੰਮ ਹੋਵੇ ਤਾਂ ਜੋ ਉਹ ਖੇਡਾਂ 'ਚ ਅੱਗੇ ਮੱਲਾਂ ਮਾਰਨ। ਸੋ ਉਹਦੇ ਤੇ ਆਪਾਂ ਕੰਮ ਕਰਦੇ ਹਾਂ।
ਅੱਜ ਕਿੰਨੇ ਪਰਿਵਾਰ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਏ ਨੇ ਤੇ ਕਿਹੜੀ ਪਾਰਟੀ ਨੂੰ ਛੱਡ ਕੇ ਜਾਂ ਕਿਹੜੀ ਪਾਰਟੀ ਨੂੰ ਅਲਵਿਦਾ ਆਖ ਕੇ ਤੁਹਾਡੀ ਪਾਰਟੀ ਦਾ ਉਹਨਾਂ ਨੇ ਪੱਲਾ ਫੜਿਆ?
ਚਲੋ ਸਾਰੇ ਆਪਣੇ ਹੀ ਆ, ਆਪਣਾ ਆਪਾਂ ਨੂੰ ਮੈਨੂੰ ਵੋਟਾਂ ਪਾਈਆਂ ਸਾਰਿਆਂ ਨੇ ਤੇ ਐਮਐਲਏ ਬਣਾਇਆ ਵਾ। ਉਹ ਸਾਰੇ ਪਹਿਲਾਂ ਕੋਈ ਅਕਾਲੀ ਦਲ 'ਚ ਸੀ, ਕੋਈ ਕਾਂਗਰਸ 'ਚ ਸੀ, ਤੇ ਅਕਾਲੀ ਦਲ ਦਾ ਪਰਿਵਾਰ ਆ ਜਿਹੜਾ ਅਕਾਲੀ ਦਲ ਪਾਰਟੀ ਨੂੰ ਛੱਡ ਕੇ ਤੇ ਆਮ ਆਦਮੀ ਪਾਰਟੀ ਦੇ ਵਿੱਚ ਅੱਜ ਜਿਹੜੇ ਉਹ ਸ਼ਾਮਲ ਹੋਏ ਆ। ਸੋ ਮੈਂ ਇਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਜਿਹੜਾ ਵਾ ਉਹ ਧੰਨਵਾਦ ਕਰਦਾ।
ਆਏ ਪਰਿਵਾਰਾਂ ਨੂੰ ਕੀ ਭਰੋਸਾ ਜਤਾਉਂਦੇ ਜੋ?
ਮੈਂ ਹੀ ਭਰੋਸਾ ਜਤਾਉਣਾ ਕਿ ਤੁਹਾਡੀ ਪਿੱਠ ਨਹੀਂ ਲੱਗਣ ਦਿੰਦਾ। ਜਿਸ ਆਸ ਦੇ ਨਾਲ ਤੁਸੀਂ ਪਾਰਟੀ ਦਾ ਪੱਲਾ ਫੜਿਆ ਹੈ ਤੇ ਉਹਦੇ ਨਾਲ ਹੀ ਮੈਂ ਪੂਰਾ ਕੰਮ ਕਰਾਂਗਾ ਤੇ ਜੋ ਵੀ ਤੁਹਾਡੀਆਂ ਤੁਸੀਂ ਮੈਨੂੰ ਮੇਰੀ ਸਾਰੀ ਟੀਮ ਜਿਹੜੀ ਪਹਿਲੀ ਵੀ ਤੇ ਹੁਣ ਵਾਲੀ ਵੀ ਜੋ ਵੀ ਰਲ ਕੇ ਡਿਊਟੀਆਂ ਲਾਓਗੇ ਤੇ ਉਹਨੂੰ ਆਪਾਂ ਸਿਰੇ ਚਾੜਾਂਗੇ ਤੇ ਪਿੰਡ ਦੇ ਵਿਕਾਸ ਕਾਰਜ ਹੀ ਹੁੰਦੇ ਨੂੰ ਕਰਾਂਗੇ।
ਕੀ ਨਾਮ ਭਾਈ ਦਾ?
ਮੇਰਾ ਨਾਮ ਰਿਸ਼ਪਾਲ ਸਿੰਘ ਹੈ, ਮੌਜੂਦਾ ਪੰਚਾਇਤ ਮੈਂਬਰ ਪੱਖੋਪੁਰ।
ਕਿਹੜੀ ਪਾਰਟੀ ਨੂੰ ਛੱਡ ਕੇ ਅੱਜ ਆਮ ਆਦਮੀ ਪਾਰਟੀ 'ਚ ਸ਼ਾਮਲ ਹੋਏ?
ਮੈਂ ਸ਼੍ਰੋਮਣੀ ਅਕਾਲੀ ਦਲ ਨੂੰ ਛੱਡ ਕੇ ਆਮ ਆਦਮੀ ਪਾਰਟੀ ਦਾ ਪੱਲਾ ਫੜਿਆ ਹੈ।
ਕੀ ਕਹਿਣਾ ਚਾਹੁੰਦੇ ਹੋ?
ਮੈਂ ਆਮ ਆਦਮੀ ਦੇ ਵਿੱਚ ਆਇਆ ਵੀ ਆਸ ਕਰਕੇ ਆਇਆ ਵੀ ਮੈਂ ਜੋ ਵੀ ਪਿੰਡ ਦਾ ਵਿਕਾਸ ਦਾ ਕੰਮ ਹੈ, ਜੋ ਵੀ ਸਾਡੇ ਮਹੱਲੇ ਦਾ ਗਲੀਆਂ ਨਾਲੀਆਂ ਦਾ ਕੰਮ ਹੈ, ਵੀ ਉਹ ਇਹਨਾਂ ਆਸ ਲੈ ਕੇ ਆਏ ਵੀ ਇਹ ਸਾਡਾ ਕਰਨਗੇ। ਤੇ ਅਸੀਂ ਇਹ ਭਾਈਚਾਰਾ 100 150 ਬੰਦਾ ਆਏ ਆ, ਨਾਰਾਜ਼ਗੀ ਲੈ ਕੇ ਆਏ ਸੀ ਇਸ ਗੱਲ ਦੀ ਕਿ ਸਾਡੇ 6-7 ਮਹੀਨੇ ਹੋ ਗਏ ਪੰਚਾਇਤ ਬਣੀ ਨੂੰ, ਅੱਜ ਤੱਕ ਕਿਸੇ ਨੇ ਵੀ ਨਹੀਂ ਬਾਤ ਪੁੱਛੀ। ਤੇ ਅੱਜ ਸਾਡੇ ਐਮਐਲਏ ਸਾਹਿਬ ਆਏ ਆ, ਲਾਲਪੁਰਾ ਸਾਹਿਬ, ਉਹਨਾਂ ਨੇ ਆ ਕੇ ਸਾਡੇ ਪਿੰਡ ਦੀ ਬਾਤ ਪੁੱਛੀ। ਉਹਨਾਂ ਨੇ ਭਰੋਸਾ ਦਵਾਇਆ ਵਾ ਕਿ ਅਸੀਂ 10-15 ਦਿਨ ਦੇ ਵਿੱਚ ਵਿੱਚ ਜੋ ਵੀ ਇਹ ਤੁਹਾਡਾ ਮੁਸ਼ਕਲਾਂ ਵਾ ਉਹ ਹੱਲ ਕਰਾਂਗੇ।
ਕਿਹੜੇ ਵੱਡੇ ਕਾਰਨ ਰਹੇ ਨੇ ਜਿਹੜੇ ਅਕਾਲੀ ਦਲ ਨੂੰ ਛੱਡ ਕੇ ਤੁਸੀਂ ਆਮ ਆਦਮੀ ਪਾਰਟੀ ਦੇ ਵਿੱਚ ਆਏ ਹੋ?
ਦੇਖੋ ਜੀ, ਜੋ ਵੀ ਕਾਰਜ ਆਏ ਆ 10-15 ਸਾਲ ਤੋਂ ਹੋ ਗਏ ਆ, ਅਜੇ ਤੱਕ ਕੋਈ ਕਿਸੇ ਵੀ ਕੰਮ ਦਾ ਵਿਕਾਸ ਦਾ ਕੋਈ ਕਿਸੇ ਵੀ ਕਿਸਮ ਦਾ ਕੰਮ ਕੋਈ ਵੀ ਇਹੋ ਜਿਹਾ ਨਹੀਂ ਹੋਇਆ ਵੀ ਜਿਹੜਾ ਮੈਂ ਉਹਨਾਂ ਤੋਂ ਦੁਖੀ ਹੋ ਕੇ ਇਸ ਪਾਰਟੀ ਦੇ ਵਿੱਚ ਸ਼ਾਮਲ ਹੋਇਆ ਹਾਂ।